ਨਹੀਂ ਤੇਰੇ ਨਾਲ ਬਿੰਦ ਪ੍ਰੇਮ ਡੋਰੀਆਂ ਪਾਏ ਲੈਨੇ ਆ। ਤੁਸੀਂ ਸਾਡੇ ਮਹਿਮਾਨ ਹੋ, ਅੱਜ ਆਏ ਹੋ।
ਚੱਲ ਕੋਈ ਗੱਲ
ਅੱਠ ਹਜ਼ਾਰ ਰੁਪਏ ਦਾ ਕੀ ਗੱਲ? ਉਹ ਇੰਨੇ ਕੁ ਦੀ ਫਿਰ ਵੱਧਦੀ ਵੀ ਨਹੀਂ, ਫਿਰ ਤੇਰਾਂ ਦੀ ਵੀ ਨਹੀਂ ਵਿਕਦੀ।
ਠੀਕ ਆ ਹੁਣ।
ਉਹ ਚੰਗੀਆਂ ਤਾਂ ਮੈਂ ਰੋਜ਼ ਹੀ ਦੇਖਦਾ, ਕੋਈ ਗੱਲ ਨਹੀਂ, ਕਿਸੇ ਦਾ ਮਾਲ ਮਾੜਾ ਨਹੀਂ ਕਹਿੰਦਾ ਮੈਂ, ਸਾਰਾ ਕੁਛ ਹੀ ਚੰਗਾ ਜਿਹੜਾ ਮੇਲੇ ਚ ਆ ਗਿਆ। ਕਿਉਂ ਜੀ, ਮਾੜਾ ਕਹਿ ਕੇ ਅਸੀਂ ਛਿੱਤਰ ਖਾਣੇ ਨੇ? ਕਿਉਂ ਕਹਾਂਗੇ ਮਾੜਾ?
ਪੈਸੇ ਵੀ ਚੰਗੇ ਲਾ ਰਹੇ ਆ।
ਪੈਸੇ ਤੈਨੂੰ ਚੰਗੇ ਲਾ ਦੇ ਦੇ ਦੇ। ਬਾਰਾਂ ਬੂਰਾਂ ਦੀ ਨਹੀਂ ਵਿਕਦੀ, ਇਹ ਤੇਰੀ ਮਰਜ਼ੀ ਰੱਖ ਲੈ। ਦੋ ਸੌ ਉੱਤੇ ਦੇਣੀ ਹੈ, ਸਾਢੇ ਅੱਠ ਦੀ ਦਿੰਨੇ, ਦੇਖ ਲੈ, ਨੌ ਦੀ ਦਿੰਨੇ ਹੈ।
ਲੈ ਜਾ ਫਿਰ ਉਹਨੂੰ ਘੱਟ ਦੇ ਦੇਣੇ। ਇਹ ਸਤਾਰਾਂ ਹਜ਼ਾਰ ਰੁਪਏ।
ਮਹਿੰਗਾ ਹੋ ਗਿਆ ਮੇਲਾ।
ਨਾ ਮੈਂ ਪੱਠਾ ਖੀਰੀਆਂ ਨੇ, ਚਲੋ ਚੀਜ਼ਾਂ ਵਧੀਆ ਬੱਕਰੀਆਂ ਨੇ, ਪੱਠਾ ਨਾ ਬੜੀਆ ਘਟੀਆ ਲੈ ਲਓ, ਲਓ ਜੀ ਘਟੀਆ ਲੈ ਲਓ, ਲਓ ਆਹ ਲੈ ਲਓ।
ਘਟੀਆ ਦੇ ਦੇ। ਹਾਂ, ਘਟੀਆ ਦਾ ਕੀ ਮੰਗਦਾ?
ਇਹਦਾ ਚੌਦਾਂ ਹਜ਼ਾਰ ਰੁਪਏ ਦੀ।
ਅੱਛਾ, ਦੰਦ ਕਿਵੇਂ?
ਖੀਰੀਆਂ ਹੋਣਗੀਆਂ ਸਾਰੀਆਂ ਖੀਰੀਆਂ।
ਇੱਕ ਆ ਕਿਵੇਂ ਆ?
ਜੇ ਨਹੀਂ
ਆ ਛੋਟੀ
ਇਹ ਦੇਖ ਲਓ, ਇਹ ਲੈ ਲਓ, ਇਹ ਲੈ ਲਓ।
ਘੱਟ ਵਾਲੀ ਦਿਖਿਆ, ਨਵੇਂ ਨਵੇਂ ਪਟੜੇ ਤੇ ਚੜਨ ਲੱਗੇ ਨੇ।
ਆਹ ਹੈ ਘੱਟ ਵਾਲੀ ਤੇ ਆਹ
ਚੱਲ ਇਹਨੇ ਰਾਜੂ ਮੰਗ ਲਿਆ, ਆਪਾਂ ਦੇ ਨਹੀਂ ਦਿੱਤੇ, ਤੁਸੀਂ ਲਾਓ ਕੀ ਲਾਉਨੇ ਹੋ ਜਿਹੜੀ ਗੱਲ ਆ।
ਖੀਰੀਆਂ ਨੇ, ਕੱਚੀਆਂ ਖੀਰੀਆਂ ਸਾਰੀ।
ਇਹਦੇ ਥਾਂ ਦਿਖਾ, ਆਹ ਛੇਲੀ ਸਾਨੂੰ ਛੇਲੀ
ਹਾਂ
ਲਓ ਜੀ, ਐਨ ਪੂਰੀ ਕੁਆਲਿਟੀ ਦੀ, ਪੂਰੀ ਕੁਆਲਿਟੀ ਦੀ ਮੈਂ ਕਹਿੰਦਾ
ਸੂਸਾ ਦਿਖਿਆ ਵੀ, ਸਾਰੇ ਸੁਰ ਦੇਖਣੇ ਚਾਹੀਦੇ ਨੇ।
ਬਿਲਕੁਲ ਬਿਲਕੁਲ ਹਾਂ।
ਲਓ ਜੀ, ਦੇਖੋ, ਲਓ ਜੀ।
ਆਲੇ ਨੇ ਪੈਸੇ ਲਾਉਣੇ। ਸਹੀ ਹੈ, ਸਹੀ ਹੈ ਜੀ, ਸਹੀ ਹੈ। ਹਾਂ, ਕੈ ਪੈਸਿਆਂ ਦੀ ਹੈ?
ਇਹ ਪੰਦਰਾਂ ਹਜ਼ਾਰ।
ਦੇਖ ਲੈ ਤੂੰ, ਕਿੱਧਰ ਨੂੰ ਜਾਂਦਾ ਬਾਜ਼ਾਰ?
ਕੋਈ ਕਹੇ ਜਾਂ ਗੁੜ ਪਾਉਂਗਾ ਜਾਂ ਮਿੱਠਾ, ਕੁਆਲਿਟੀ ਵੀ ਆ, ਚਾਲੀ ਚਾਲੀ ਹਾਈਟ ਦੀਆਂ ਬੜੀਆਂ ਬੱਕਰੀਆਂ ਦੀਆਂ ਪੱਠਾਂ ਨੇ ਇਹ।
ਤੂੰ ਵੀ ਤੇਰੇ ਬੜੇ ਬਾਪ ਦਾ ਹੋਵੇਗਾ।
ਮੇਰਾ ਬਾਪੂ ਬਥੇਰਾ ਲੰਬਾ ਸੀ।
ਹਾਂ, ਦੇਖਿਆ ਹੈ ਮੇਰਾ,
ਦੁਨੀਆ ਦੇਖ ਲਈ ਇਹਦੇ ਨਾਲ ਵੀ
ਮੇਰੇ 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 ਨਾਲ ਵੀ ਜਵਾਨ ਸੀ।
ਮੇਰਾ ਦੇਖਿਆ ਹੈ, ਤਾਂ ਹੀ ਮੈਂ ਕਿਹਾ।
ਲੰਬਾ ਸੀ
ਚੱਲ ਕਹਿ ਤੂੰ ਕਹਿ, ਇਹਨੇ ਤਾਂ ਮੰਗ ਲਿਆ ਜਿਹੜਾ ਕੋ ਮੰਗ ਲਿਆ।
ਲੈ ਛੇ ਹਜ਼ਾਰ ਦੇ ਦੀ, ਹੋਰ ਕਿੰਨੇ ਦੀ? ਰਸਤਾ ਦੇ ਮੈਨੂੰ,
ਮੈਂ ਤਾਂ ਲਵੀ ਦੱਸਿਆ, ਮੈਂ ਆਪਾਂ ਮੁੱਲ ਇੰਨਾ ਕੁ ਹੈ ਨਹੀਂ ਹੈਗਾ।
ਰਸਤਾ ਦੇ ਮੈਨੂੰ, ਮੈਂ ਟੱਪਾਂ ਪੁਲ ਜਰਗ ਦਾ, ਫੇਰ ਤੇਰੇ ਕੰਨੀ ਵੜੂੰ।
ਮੈਂ ਤਾਂ ਰਸਤਾ ਦੇ ਦਿੱਤਾ, ਆਪਾਂ ਬਾਹਲਾ ਮੁੱਲ ਕਰਾਂਗੇ।
ਹੈਂ,
ਮੈਂ ਵੀ ਇਹ ਪੂਰੀਆਂ ਹੋ ਰਹੀਆਂ, ਸਹੀ ਗੱਲ ਹੈ। ਸ਼ਕੀਨ ਕੁਆਲਿਟੀ ਦੀਆਂ ਨੇ, ਕੋਈ ਕੰਮ ਨਹੀਂ ਥੋੜੀ ਇੰਨੇ ਵਾਲੀਆਂ ਇੰਨੇ ਉਹ ਇੰਨੇ ਵਾਲੀਆਂ
ਸਾਢੇ ਛੇ ਦੀ ਦੇਵੇਂ, ਪੂਰੀ ਸੱਤ ਦੀ ਦੇਵੇਂਗਾ, ਸਾਢੇ ਸੱਤ ਦੀ ਦੇਵੇਂਗਾ, ਅੱਠ ਦੀ ਦੇਵੇਂਗਾ। ਹੁਣ ਦੱਸ ਕਿੱਥੇ ਚੜਿਆ ਚਵਾਰੇ ਤੇਰੇ ਰਾਜੂ ਬਾਜਾ ਬਾਰੇ?
ਨਹੀਂ, ਚੀਜ਼ ਵੀ ਆ, ਕੁਆਲਿਟੀ ਵੀ ਆ, ਕੁਆਲਿਟੀ ਵੀ ਆ।
ਹੈਂ, ਕੁਆਲਿਟੀ ਤਾਂ ਸਾਰੀ ਕੁਆਲਿਟੀ ਹੈ, ਜੋ ਮੰਡੀ ਚ ਆ ਗਈ ਸਾਰੀ ਕੁਆਲਿਟੀ।
ਫਿਰ ਚਲੋ ਉਹ ਤਾਂ ਹੈਗੀ
ਹੁਣ ਮੈਂ ਕੀ ਕਰਾਂ?
ਮੇਰੀ ਵੀ ਪੂਰੀ ਟੌਪ।
ਲੋਕ ਤਾਂ ਮਾਲਕਾਂ ਦੇ ਪਸੰਦ ਹੈ ਜੇ ਤਾਂ
ਹਾਂ ਮੈਂ ਦੇਖੋ
ਹਾੜੀ ਚ ਬੱਕਰੀ ਬਣ ਜੂਗੀ, ਹਾੜੀ ਦੇ ਬਾਰਾਂ
ਚੱਲ ਲਾ ਰਾਜੂ ਪੱਕਾ ਜਿਹਾ ਲਾ ਕਰਾ ਦੀ ਇਹਨਾਂ ਦਾ ਯਾਰ, ਜਿਹੜੀ ਗੱਲ ਆ ਪੱਕੀ ਜੀ ਮੰਗਦੇ।
ਇਹ ਮੈਂ ਤਾਂ ਪੱਕੇ ਦਾ
ਨਹੀਂ ਗੱਲ ਪਤਾ ਕੀ ਆ, ਦੇਖ ਆਪਾਂ ਇੱਥੋਂ ਨਹੀਂ ਲੈਣਾ, ਇਹਨਾਂ ਤੋਂ ਨਹੀਂ ਲੈਣਾ ਕੋਈ।
ਇਹ ਥੈਲੀ ਵੀ ਵਧੀਆ।
ਮੇਮਣੀ ਦਾ ਸੋਨਾ ਬਹੁਤ ਹੈ, ਸਾਰੀਆਂ ਚੀਜ਼ਾਂ ਹੀ ਪੂਰੀਆਂ ਨੇ, ਕੋਈ ਛਾਂਗੀ ਨਹੀਂ,
ਮੇਮਣੀ ਇੱਕ ਰੰਗ ਦੀ ਆ ਮੇਮ, ਹਰ ਇੱਕ ਪਾਸੋਂ ਵਧੀਆ, ਕੋਈ ਐ ਉਹ ਨਹੀਂ ਹੈਗੀ, ਕੋਈ ਕੰਨ 'ਚ ਨਹੀਂ,
ਕੋਈ ਸ਼ਾਂਗੀ ਨਹੀਂ ਹੈਗੀ।
ਨਹੀਂ, ਬਿਲਕੁਲ ਸਹੀ ਰੇਟ ਲਾਇਆ,
ਕੋਈ ਪੈਰ 'ਚ ਨਹੀਂ।
ਹੋਰ
ਬਿਲਕੁਲ ਸਹੀ ਰੇਟ।
ਤੋਰੀ ਮੜੀ ਜੀ ਪ੍ਰੇਮੀਆਂ
ਦਿਮਾਗ ਨਾਲ ਨਾਲ ਜਾਂਦੀ ਹੈ ਜੀ ਪਸ਼ੂਆਂ ਦਾ ਇਹਦਾ
ਇੱਕ ਰੰਗੀ ਆ।
ਬਰੀਕ ਸਿੰਗੀ ਦੀ ਮੇਮਣੀ ਆ, ਕੋਈ ਉਹ ਨਹੀਂ ਹੈਗਾ।
ਇੱਕ ਰੰਗ ਆ। ਕੋਈ ਹੋਰ ਵੀ ਦੇਖੋ ਜੀ, ਕੋਈ ਮਗਰੋਂ ਹੁੰਦੀ ਆ ਜੱਟ, ਅਸੀਂ ਦੱਸਦੇ ਆ ਤੁਹਾਨੂੰ।
ਨਸਲ ਵਧੀਆ ਜੀ, ਵਧੀਆ ਨਸਲ ਜੀ।
ਮਗਰੋਂ ਅਗਲਾ ਕਹਿੰਦਾ ਨਹੀਂ ਜੱਟ ਵਾਲੀ ਜੀ ਹੋਈ ਆ, ਉਹ ਚੀਜ਼ ਨਹੀਂ ਹੈਗੀ।
ਮੇਮਣੀ ਜੇ ਤੁਹਾਡੇ ਪਸੰਦ ਹੈ ਮੇਮਣੀ ਤਾਂ ਲੈ ਕੇ ਦਊਂ, ਠੀਕ ਹੈ ਗੱਲ। ਉਹ ਮੇਰੇ ਤਾਏ ਦਾ ਮੁੰਡਾ ਨਹੀਂ ਲੱਗਦਾ। ਮੰਡੀਆਂ ਮੰਡੀਆਂ ਦੇ ਅਸੀਂ ਰੂਹ ਦੇ ਰੂਬਰੂ ਆ, ਜਿੰਨੇ ਅਸੀਂ ਵਪਾਰੀ ਆ, ਸਾਰੇ ਅਸੀਂ ਭੈਣ ਭਾਈ ਆ।
ਹੂੰ
ਇਹ ਮੇਰੇ ਦੁੱਖ ਦੇ ਸੀਰੀ ਨੇ, ਮੈਂ ਇਹਨਾਂ ਦੇ ਦੁੱਖ ਦਾ ਸੀਰੀ ਆ।
ਬਿਲਕੁਲ ਬਿਲਕੁਲ।
ਤੁਸੀਂ ਸਾਡੇ ਮਹਿਮਾਨ ਹੋ, ਅੱਜ ਆਏ ਹੋ ਮੰਡੀ 'ਚ ਮੇਲਾ ਦੇਖਣ, ਪਸ਼ੂ ਖਰੀਦਣ, ਠੀਕ ਹੈ ਜੀ। ਜੇ ਤੁਹਾਡੇ ਪਸੰਦ ਆ ਤਾਂ ਮੈਂ ਲਊਂਗਾ, ਨਹੀਂ ਫਿਰ ਆਪਾਂ ਲੈ
ਪਰ ਜਿਹੜੀ ਗੱਲ ਆ
ਕਿਉਂ ਇਹ ਬਣੂਗੀ ਦੋ ਰੁਪਈਆਂ ਨਾਲ ਪੱਠ ਚੰਗੀ ਤੇ ਚੰਗੇ ਪੈਸੇ ਲੱਗਣਗੇ।
ਵਧੀਆ।
ਕਿਹੜੀ ਜੀ? ਤੇ ਚੰਗੀ ਤੇ ਚੰਗੇ ਪੈਸੇ ਲੱਗਣਗੇ, ਠੀਕ ਹੈ ਗੱਲ। ਉਹਨੂੰ ਮੈਂ ਪ੍ਰੇਮੀ ਨੂੰ ਜਿਵੇਂ ਮਰਜ਼ੀ ਮਨਾਵਾਂ। ਉਹਨੇ ਕੀ ਮੰਗਿਆ ਬਾਈ?
ਪੰਦਰਾਂ ਹਜ਼ਾਰ
ਪੰਦਰਾਂ
ਪੰਦਰਾਂ ਹਜ਼ਾਰ। ਭਾਅ ਬਾਜ਼ਾਰ ਨਾਲ ਤੈਨੂੰ ਮੇਮਣੀ ਲੈ ਕੇ ਦਊਂ। ਲੈ ਆ ਜਾ ਪ੍ਰੇਮੀਆ, ਪੂਰੀ ਤੂੰ ਇੱਕੋ ਹੀ ਸੱਟ ਮਾਰੂ ਤੈਨੂੰ, ਬਿੰਦੇ ਬਿੰਦੇ ਨੂੰ ਮੈਂ ਕੁਛ ਨਹੀਂ ਕਹਿੰਦਾ।
ਕੋਈ ਨਹੀਂ
ਦਸ ਹਜ਼ਾਰ ਦੀ ਮੇਮਣੀ ਨਾ ਕੱਟ ਦੀ।
ਨਹੀਂ ਨਹੀਂ
ਸਹੀ ਆ, ਬਿਲਕੁਲ ਸਹੀ ਆ,
ਕਿਉਂ ਨਵੇਂ ਸ਼ਿਕਾਰੀ ਨੇ, ਇਹਨਾਂ ਨੇ ਨਵਾਂ ਕੰਮ ਚਲਾਉਣਾ, ਆਪਾਂ ਨਵਾਂ ਬੰਦਾ ਬਚਾਉਣਾ, ਆਪਾਂ ਜੱਦੀ ਕੁਰਸੀ ਬੰਦੇ ਆ।
ਉਹ ਤਾਂ ਗੱਲ ਇਹ ਨਾ, ਉਹ ਤਾਂ ਗੱਲ ਬਚੂਗਾ ਜੀ। ਇਹਨਾਂ ਦੀ ਵੀ ਰਕਮ ਦੇ ਕੇ ਜਾਊ ਇਹਨਾਂ ਨੂੰ, ਕੁਛ ਨਾ ਕੁਛ ਲੈ ਕੇ ਨਹੀਂ ਜਾਂਦੀ ਹੈਗੀ। ਆ ਮੰਡੀ 'ਚ ਖੜਿਆ ਵੀਡੀਓ ਮੇਰੀ ਇੱਕ ਰੱਖ ਲਿਓ, ਦੇ ਕੇ ਜਾਊ ਇਹਨਾਂ ਨੂੰ ਵੀ, ਇਹੋ ਜਿਹੀ ਗੱਲ ਨਹੀਂ ਭਾਈ।
ਮੇਰਾ ਪੁਰਾਣਾ ਮਿੱਤਰ, ਠੀਕ ਹੈ ਗੱਲ।
ਉਹ ਤਾਂ ਚੱਲ ਕੋਈ ਗੱਲ ਨਹੀਂ, ਆਪਾਂ ਵੀ ਪਸ਼ੂ ਵੀ ਵਧੀਆ ਦਿੰਦੇ ਆ।
ਪ੍ਰੇਮੀ ਹੈ, ਤੇਰੇ ਨਾਲ ਬਿੰਦ ਪ੍ਰੇਮ ਡੋਰੀਆਂ ਪਾਏ ਲੈਨੇ ਆ, ਹਰੇਕ ਨਾਲ ਪੈਂਦੀਆਂ ਨਹੀਂ।
ਚੱਲ ਕੋਈ ਗੱਲ ਨਹੀਂ, ਆਪਾਂ ਕੋਈ ਤਾਂ ਹੈ
ਹਾਂ ਹੁਣ ਕੀ ਕਰਾਂ, ਹੁਣ ਤਾਂ ਕੋਈ ਕਸਰ ਨਹੀਂ।
ਨਹੀਂ ਹੈਗੀ।
ਸਹੀ ਹੈ, ਬਿਲਕੁਲ ਸਹੀ ਹੈ।
ਕਿਉਂ ਨਾ ਕਰਾਂ, ਤੂੰ ਸਿਆਣਾ ਬੰਦਾ,
ਦੋ
ਨਹੀਂ ਪਤਾ ਕੀ ਆ ਵੀਰੇ, ਤੁਹਾਨੂੰ ਠੀਕ ਲੱਗਦੀ ਆ।
ਸਹੀ ਕਸਰ ਹੈਗੀ ਲੈ ਕਰ।
ਗਿਆਰਾਂ ਹਜ਼ਾਰ ਦੀ ਮੇਮਣੀ ਵੇਚ। ਚਲੋ
ਚਲ ਚਲੋ, ਮੈਂ ਸਿਆਣੇ ਬੰਦੇ ਦੀ ਨਹੀਂ ਮੋੜ।
ਚੱਲ ਕੋਈ ਨਾ, ਆਪਾਂ ਮੋੜ ਦੇ,
ਖੁਸ਼ ਹੈ ਤੂੰ?
ਉਹ ਤੇਰਾ
ਖੁਸ਼ ਆ, ਕੋਈ
ਖੁਸ਼ ਆ।
ਪੰਜ ਸੌ ਨਹੀਂ ਪਾਇਆ ਕੋਈ ਨਾ, ਆਪਾਂ
ਤੁਸੀਂ ਖੁਸ਼ ਹੋ?
ਕੋਈ ਨਹੀਂ, ਕੋਈ ਚੱਲ
ਉਹਨਾਂ ਨੂੰ ਪੁੱਛਿਆ ਆ ਜਿੰਨੇ ਦਾ ਮਾਲ ਆ ਉਹਨੇ ਦੀ
ਤੁਸੀਂ ਖੁਸ਼ ਹੋ ਮਹਾਰਾਜ?
ਕੋਈ ਨਹੀਂ।
ਆਪਾਂ ਜੋੜੀ ਇੱਥੇ ਲੈ ਲਈ, ਦੋ ਲੈਣੀ ਹੈ।
ਤੇਰੀ ਵੇਚ।
ਆ ਨਾਲ ਇੱਕ ਵਾੜੇ ਰਹਿਣੀ ਆ।
ਦੇਖ ਲਓ ਵੀ ਜੇ ਭਰਾ ਦਿੰਦਾ।
ਇੱਕ ਵਾੜੇ ਦੀਆਂ ਪੱਠਾਂ ਨੇ, ਇੱਕ ਖਾੜੇ ਦੀਆਂ ਨੇ, ਖੀਰੀ ਹੈ।
ਜੀ ਲੱਗਿਆ ਰਹੂਗਾ।
ਸਾਰੀਆਂ ਖੀਰੀਆਂ ਨੇ ਜੀ।
ਤੇ ਬਾਕੀ ਹਾਂ ਤੁਹਾਨੂੰ ਆਪਾਂ ਚੈੱਕ ਕਰ ਲੈਣੇ ਆ,
ਖੀਰੀਆਂ ਐਨ ਮਾਨ ਓਕੇ ਨੇ, ਤਸੱਲੀ
ਮੈਂ ਕਹਿੰਦਾ ਗਾਰੰਟੀ ਆ।
ਜਮਾ ਓਕੇ ਦੀ ਰਿਪੋਰਟ ਹੈ,
ਐਨ ਓਕੇ ਨੇ ਗੁੱਲੇ ਜੀ, ਐਨ ਓਕੇ, ਐਨ ਓਕੇ, ਓਕੇ ਐਨ ਸਹੀ।
ਸਾਰਾ ਕੁਝ ਸਹੀ ਹੈ ਜੀ। ਉਹ ਕਈ ਤਰ੍ਹਾਂ ਦੀਆਂ ਨਾ ਮੰਤਰੀਆਂ ਨਿਕਲ ਜਾਂਦੀਆਂ ਨੇ, ਸਾਡਾ ਹੱਕ ਬਣਦਾ ਸਾਰੇ ਸੁਰ ਕੇ ਇਹ ਦੇ ਘਰੇ ਪਾਲਣਗੇ ਉਹਨੂੰ, ਨਾ ਕਿਸੇ ਮਾਰਨ ਵਾਲੇ ਨੂੰ ਦੇਣ ਵਿਚਾਰੇ।
ਉਹ ਬਾਈ ਨਹੀਂ ਹੈਗੇ ਬਾਪ ਆਈ ਖਾਲ ਲਏ, ਅਸੀਂ ਇਹੋ ਜਿਹਾ ਕੰਮ ਨਹੀਂ।
ਉਹਦਾ ਕਰਮਾਂ ਵਾਲਾ ਭਰਾਵਾ ਜੀ, ਉਹਦੇ ਜਿਹੜੇ ਕੋਲੇ ਆ ਗਿਆ ਨਾ ਤੇ ਮਾਲ ਦਾ ਕਾਹ
ਉਹਦਾ ਵੀ ਕਰਮ ਵਾਲਾ, ਉਹਦਾ ਸੁਰ
ਕਿੱਧਰ ਬਾਗੀ ਉਹ
ਨਹੀਂ ਵੀ।
ਉਹ ਦਿੰਦਾ ਵੀ ਨਹੀਂ ਛੇਤੀ
ਮੇਮਣੀ ਜੀ? ਉਹ
ਉਹ ਗਈ
ਕੋਈ
ਓ ਬਈ
ਨਹੀਂ ਫੜ ਕੇ ਨਾ ਬਾਈ ਪ੍ਰੇਮੀਆਂ,
ਉਹਨੂੰ, ਛੇਤੀ ਕੋਈ ਕੱਢਦਾ ਹੀ ਨਹੀਂ ਵੀਰੇ।
ਜਾਂ ਵੀ ਨਾ।
ਹੈ।
ਉਹ ਸਾਂਭ ਕੇ ਰੱਖਦਾ ਉਹਨੂੰ ਅਗਲਾ, ਉਹ ਨਹੀਂ ਦਿੰਦਾ ਕੋਈ।
ਮੁੰਡਾ ਕਹਿੰਦਾ ਰਾਜੂ ਨਾਲ ਮਿਲ ਕੇ ਆਉਣਾ ਮੈਂ।
ਹਾਂ
ਕੋਈ ਨਾ ਜਿਉਂਦਾ ਰਹੇ, ਆਪਾਂ ਇਹਦਾ ਮਾਣ ਕਰਦੇ ਹਾਂ ਵਿਚਾਰੇ ਦਾ।
ਕੰਨਾ ਫੜ।
ਕੰਨ ਨਾ ਫੜ ਬਈ, ਉਹ ਕੰਨ ਨਾ ਫੜ ਯਾਰ।
ਅੰਨ ਕਦੇ ਫੜਿਆ ਹੀ ਨਹੀਂ ਉਹਨਾਂ ਨੇ।
ਨਾ ਜੀ, ਮੈਂ ਤਾਂ
ਇੱਕ ਤਾਂ ਆ ਲਈ ਅਸੀਂ।
ਹਾਂ ਜੀ, ਹਾਂ ਕੋਈ ਨਹੀਂ,
ਆ ਵਿਆ ਫੜ ਹੀ ਲੈ ਤੂੰ।
ਕੋਈ ਨਹੀਂ,
ਕੋਈ ਨਹੀਂ, ਉਹ ਕੋਈ ਨਹੀਂ
ਗਿੱਲੀ ਸੰਗੋਹ ਲਾ ਦਾਂਗੇ ਜੀ।
ਉਹ ਕੋਈ ਉਹ ਕੋਈ ਚੱਕਰ ਹੀ ਨਹੀਂ ਯਾਰ।
ਦੇਖਦੀ ਆ, ਇਹੋ ਜਿਹਾ ਕੰਮ ਕਰਦੀ ਨੀ। ਨਾ ਰੱਬ ਕਰਾ।
ਮੈਨੂੰ ਤਾਂ ਲੱਗਦਾ ਵੈਸੇ ਦੋਏ ਲੈਣੀਆਂ ਤੁਸੀਂ, ਵੱਧ ਤਾਂ ਨਹੀਂ ਲੈਣੀਆਂ।
ਸੇ ਦੋ ਆ ਦੋ ਦੋ
ਜੋੜੀ ਐਨ ਤੈਨੂੰ ਹੰਸਾਂ ਵਰਗੀ ਲੈ ਕੇ ਤੋਰਦਾ। ਬਸ ਪ੍ਰੇਮੀਆਂ ਬਸ ਉੱਥੇ ਹੀ ਹੋ ਗਈ,
ਨਹੀਂ ਨਹੀਂ
ਉੱਥੇ। ਹਾਂ, ਸਹੀ ਆ ਹੁਣ, ਬਿਲਕੁਲ ਸਹੀ ਆ।
ਇਹ ਤਾਂ ਉੱਚੇ ਮੁੱਲ ਵਾਲੀ ਆ, ਪੱਟ ਵੀ ਦੇਖ ਲੈ ਉੱਤੇ ਆ।
ਗਲਤ ਕੰਮ ਨਹੀਂ ਕਰਿਆ, ਉੱਥੇ ਹੀ ਹੋ ਗਈ।
ਨਹੀਂ, ਬਿਲਕੁਲ ਸਹੀ ਆ।
ਆਹੀ ਸਾਈ ਦੇ ਦੇ ਮੋੜ ਕੇ,
ਯਾਰ ਭਾਈ,
ਨਾ ਕੋਈ ਨਹੀਂ, ਉੱਥੇ ਨਹੀਂ ਰਾਜੂ, ਦੇਖ ਲਾ ਅਸੀਂ ਪੱਟ ਵੀ ਬਾਈ ਜੀ ਬਾਤਾਂ ਨਹੀਂ ਪਤਾ, ਪੱਟ ਬੇਲ ਵੀ ਬਹੁਤ ਆ, ਲੰਬੀ ਵੀ ਬਹੁਤ ਆ, ਉਹ ਆਈ ਵੀ ਦੇਖ ਲਾ।
ਉੱਥੇ ਹੀ ਹੋ ਗਈ। ਹੁਣ ਕੀ ਕਰੀਏ?
ਉਹਦਾ ਆਪਾਂ ਤੈਨੂੰ ਬੋਣੀ ਦਾ ਟਾਈਮ ਮੋੜੇ ਨੂੰ।
ਇੱਕ ਦੇ ਨਾਲ ਆਪਾਂ ਦੂਜੀ ਵੀ ਲੈ ਲਈਏ, ਸਹੀ ਆ ਬਿਲਕੁਲ।
ਆਹ ਲੈ ਲਓ, ਛੋਟੀ ਲੈ ਲਓ ਜੀ,
ਨਾ ਅਸੀਂ ਨੀ ਲੈਣੀ, ਜੋੜੀ ਨਾਲ ਜੋੜੀ
ਨਹੀਂ ਨਹੀਂ ਨਹੀਂ, ਹਾਂ
ਦੇਖ ਲਓ।
ਬਣਾਵਾਂਗੇ।
ਹਾਂ, ਜੋੜੀ ਨਹੀਂ ਜੋੜੀ।
ਉਹ ਦੇ ਦੇ ਪਰੇ, ਜਾਨ ਨਿਕਲਦੀ ਆ, ਬੰਦਿਆਂ ਨੇ ਨਵਾਂ ਕੰਮ ਆ
ਹਾਂ, ਸਹੀ ਆ।
ਪਤਾ ਬਾਬਾ ਪੱਟ ਵੀ ਉੱਚੀ ਲੰਬੀ ਆ, ਐ ਵੀ ਦੇਖ ਲਓ।
ਕਰਨਾ।
ਇਹ ਇਹ ਆ
ਜਵਾਕ ਜਵਾਕ ਤੇਰੇ ਪਹਿਲੀ ਵਾਰ ਚੱਲ ਕੇ ਆਇਆ ਉਹ।
ਉਹਦਾ ਹੱਥ ਕਰ।
ਸਾਢੇ ਗਿਆਰਾਂ ਦੀ ਹੋ।
ਨਹੀਂ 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 ਨਹੀਂ, ਪੱਟ ਪੱਟ ਵੀ ਦੇਖ ਲੈ, ਕੋਈ ਉੱਚੀ ਵਾਲੀ ਪੱਟ।
ਕੀ ਗੱਲ ਹੋ ਗਈ? ਅੱਛਾ, ਮਰਦਾ ਹੈ?
ਹਾਂ, ਉਹਦਾ ਆਪਾਂ ਤੈਨੂੰ ਮੋੜ ਹਾਂ, ਹੋਰ ਮਾਰਦੇ ਹੀ ਆ, ਹੋਰ ਕੀ ਆ।
ਮਰਦਾ ਜਮੀ ਪੂਰੀ ਵਾਰਾਂ ਦੀ ਹੋ ਗਈ। ਬਸ ਨਾ
ਨਹੀਂ, ਬਾਰਾਂ ਨਹੀਂ ਦੇਣੀ।
ਬਸ ਸਹੀ ਆ ਹੁਣ।
ਫਿਰ ਹੁਣ ਨੀ।
ਹਾਂ ਹਾਂ।
ਉਹ ਪਾਲਾ ਪਾਲਾ ਜੇ
ਬਾਪ- ਬਾਪ- ਬਾਪੂ ਨੇ ਕਿਹਾ
ਪਾਲਾ ਓਏ।
ਲੈ ਪਾਲਾ, ਗਣਾਓ ਪੈਸੇ ਯਾਰ।
ਸਿਆਣਾ ਬੰਦਾ ਜ਼ਿਮੀਂਦਾਰ ਹੈ ਉਹ।
ਚੱਲ
ਮੈਂ ਆ ਗਿਆ
ਤੂੰ ਸਾਡਾ ਬੰਦੀ ਬੰਦਾ ਵਿਆਦਰੀ ਦਾ ਰਾਜਪੂਤ ਭਾਈ।
ਬਾਈ ਪੰਜ ਸੌ ਹਜ਼ਾਰ ਇੱਕ ਗਿਆਰਾਂ ਦੀ ਠੀਕ
ਤੇਈ ਹਜ਼ਾਰ।
ਕਿਹੜੀਆਂ ਕਿਹੜੀਆਂ ਲੈਣੀਆਂ ਦੱਸ ਇੱਧਰ ਆਹ।
ਭਾਈ ਸੁਣੋ ਜੀ, ਦੋ ਮਿੰਟ ਖਰਚਾ ਪ੍ਰੇਮ।
ਜਲੰਧਰ ਤੋਂ।
ਜਲੰਧਰੋਂ ਨਵੀਂ ਵਾਰ ਮਿਲੇ ਮੈਨੂੰ ਉਹਦਾ ਐਂ ਦਾ ਜੀ ਧੰਨਵਾਦ ਜੀ ਆਇਆਂ ਨੂੰ।
ਪਹਿਲੀ ਵਾਰੀ। Thank you.
ਕੱਲ ਨੂੰ ਇਹ ਨਾ ਕਹਿ ਦਿਓ ਵੀ ਰਾਜੂ ਨੇ ਪੱਠਾਂ ਮਹਿੰਗੀਆਂ ਖਰੀਦੀਆਂ।
ਨਹੀਂ, ਕੋਈ ਮਹਿੰਗਾ ਨਹੀਂ ਹੈਗਾ ਯਾਰ, ਅਸੀਂ ਪਾਲੀ
ਨਹੀਂ, ਸਹੀ ਹੈ।
ਹਜੇ ਸਾਡੇ ਮੁੰਡੇ ਤੋਂ ਮੈਂ
ਬੰਦੇ ਆ
ਹਾਂ, ਸਹੀ ਹੈ।
ਸਾਈ ਖੋਲੀ, ਸਾਈ ਤੁਹਾਡੀ ਹੈ, ਜ਼ਿਆਦਾ ਰੁਪਈਏ ਦੇ ਤੇ ਲਿਖਿਆ ਹੀ ਹੋਊਗੀ, ਪੱਠਾਂ ਤੁਹਾਡੀਆਂ ਰੁਪਈਏ ਨੇ।
ਯਾਰ।
ਨਹੀਂ, ਠੀਕ ਆ।
ਗਲਤ ਗੱਲਾਂ ਮੈਂ ਕਰਦਾ ਨਹੀਂ, ਨਹੀਂ ਮਹਿੰਗੀਆਂ ਲੱਗਦੀਆਂ ਨੇ ਬੇਸ਼ੱਕ ਨਾ ਨਹੀਂ।
ਨਹੀਂ ਨਹੀਂ,
ਕਿਉਂ ਜੀ?
ਉਹ ਨਹੀਂ ਨਹੀਂ, ਜਾਇਜ਼ ਆ।
ਠੀਕ ਠੀਕ।
ਪੂਰੇ ਤੈਨੂੰ ਸੌ ਕੁਝ ਕਹਿਣਗੇ ਲੋਕ, ਆਪਦੇ ਮਨ ਨਾਲ ਜਿੱਤਣਾ ਆਪਾਂ ਨੇ।
ਉਹ ਕਹੀ ਜਾਣ ਜਿਹੜੇ ਕਹਿੰਦੇ ਨੇ ਯਾਰ।
ਵਾਹ।
ਕਿਉਂ ਜੀ? ਮਨਜ਼ੂਰ ਨੇ
ਮੰਜ਼ੂਰ।
ਰਾਜੂ, ਮਾਲ ਤੇ ਹੀ ਪੈਸੇ ਲਾ ਦਿੰਦੇ ਨੇ।
ਚੱਕ ਪ੍ਰੇਮੀਆਂ ਸਾਈ। ਨਹੀਂ, ਮੈਂ ਬੰਦਾ ਸਹੀ ਹਾਂ ਲਾਂਦਰਾ, ਮੈਂ ਆਪਦੇ ਆਪਦੇ ਬਾਬਾ ਜੀ
ਪੱਠਾਂ ਦਿਖਾ ਦੇ ਪੱਠਾਂ ਰਾਜੂ, ਪੱਠਾਂ ਦਿਖਾ ਦੇ ਕਿਹੜੀਆਂ ਕਿਹੜੀਆਂ ਨੇ। ਫੜ ਉਹ ਫੜੀ,
ਬਿਲਕੁਲ ਬਿਲਕੁਲ
ਆਪਦੇ ਮੈਂ ਉਸ ਤੇ ਵਰਮ ਤੇ ਸਹੀ ਹਾਂ,
ਇੱਕ ਆਹ ਖੜੀ ਆ।
ਬਿਲਕੁਲ ਬਿਲਕੁਲ ਬਿਲਕੁਲ
ਮੈਂ ਗਲਤ ਗੱਲ ਨਹੀਂ ਕਰੂੰਗਾ ਕਦੇ।
ਲਓ ਜੀ, ਦੇਖੋ ਜੀ
ਬਿਲਕੁਲ।
ਦੇਖੋ ਜੀ,
ਜੋੜਾ ਜੀ।
ਹਾਂ, ਸਾਡਾ ਕਰਮ ਤਾਂ ਸਾਨੂੰ ਮਿਲੇ ਜਾਣਾ।
ਚਲੋ ਬਹੁਤ ਸੋਹਣੀ
ਲਓ ਜੀ, ਇਹ ਹੈ ਜੋੜਾ ਪੂਰਾ ਵਧੀਆ,
ਲੈ ਭਲਾ ਗਣਾ ਪੈਸੇ, ਪਰਚੀ ਕਰਾ ਦੂੰਗਾ। ਤੇਈ ਹਜ਼ਾਰ ਸਾਢੇ ਬਾਈ
ਸਹੀ ਆ।
ਇੱਕ ਨੰਬਰ ਜੋੜਾ
ਦੇ ਦੇ ਪੰਜ ਆਇਆ।
ਹਾਂ, ਪੰਜਾਹ ਪਿਆ ਸਾਈ ਦਾ ਲਾ।
ਲੈ ਕੇ ਦਿੱਤਾ ਬਾਈਆਂ ਨੂੰ।
ਆ ਸਾਈ ਵਾਲਾ ਲਾ ਲਓ ਜੀ, ਲਾ ਲਓ
ਕੋਈ ਕੋਈ ਨਹੀਂ, ਕੋਈ ਕਰ ਲੈਂਦੇ।
ਲੈ ਮੁੰਡਾ ਪਸੰਦ ਨੇ ਫੜ ਓਏ, ਵੀਡੀਓ ਬਣਾਈਏ ਤੇਰੀ।
ਲਓ ਜੀ, ਬਣਾ ਲਓ, ਬਣਾ ਲਓ, ਲਓ।
ਹਾਂ, ਕਿਉਂ ਤਾਂ ਅਸੀਂ ਬੈਠੇ ਢੇਰੀ,
ਚੱਲ।
ਆ ਬਾਈ,
ਕੋਈ ਨਹੀਂ, ਇਹਦਾ ਕੋਈ ਗੁੱਸਾ
ਅਸੀਂ
ਵਧੀਆ ਵਧੀਆ, ਬਹੁਤ ਵਧੀਆ।
ਨਹੀਂ, ਇਹਦਾ ਕੋਈ ਗੁੱਸਾ ਨਹੀਂ ਹੈਗਾ, ਆਪਾਂ ਕਿਹੜਾ ਤੈਨੂੰ ਕਹਿਣਾ।
ਹੱਸਦੇ ਰਹਿੰਦੇ ਆ। ਲੈ ਬਈ, ਖੁਸ਼ ਹੋ ਜੀ?
ਠੀਕ ਬਸ, ਹਾਂਜੀ।
ਦਿਓ ਜੀ ਪੈਸੇ ਬਾਈ ਨੂੰ ਮੇਰੇ। ਲੈ ਨਿਸ਼ਾਨੀ ਲਾ ਦੀ ਆਪਾਂ ਇਹਦੇ।
ਉਹ ਰਾਜੂ ਇਹੋ ਜਿਹਾ ਕੰਮੇ ਨਹੀਂ ਦਾ ਕਰਦੇ ਨਹੀਂ।
ਓਏ ਚਿੰਤਾ ਕਿਉਂ, ਇੱਕ ਤਾਂ ਹੈ,
ਹਾਂ ਜੀ, ਹਾਂ ਜੀ, ਲਾ ਦੇ ਲਓ ਜੀ, ਲਾ ਲਓ ਜੀ।
ਇੱਕ ਹੈ,
ਹਾਂ ਜੀ, ਲਾ ਲਓ,
ਲਾਤੀ ਨਿਸ਼ਾਨੀ ਰਾਜੂ ਨੇ ਚੈੱਕ, ਬੜੀ ਸੋਹਣੀ ਨਿਸ਼ਾਨੀ ਲਾਈ ਆ।
ਲਓ ਜੀ, ਚੱਕ।
ਕਹਿੰਦੇ ਕੋਈ ਰੰਗ ਨਾ ਕਰਦੇ ਉਹਦੀ।
ਇਹ ਉੱਤਰ ਨਹੀਂ ਸਕਦੀ ਹੁਣ, ਸੁੱਕ ਕੇ ਉਤਰੂਗੀ। ਜਾਂਦੇ ਹੋਏ ਲਾ ਦਿਓ ਜਾਂ ਗੱਡੀ ਚੜਦੀ ਫੋਨ ਜੋ ਕਰ ਕਿਹਨੇ ਹੋਗਾ ਫਿਰ।
ਹਾਂ, ਕੋਈ
ਚਾਲੀ ਨੋਟ ਕਰ ਲੈ।
ਪੂਰੀ ਸਿਰੇ ਮੈਂ ਸਤਾਰਾਂ ਹਜ਼ਾਰ ਰੁਪਇਆ ਮੇਰੇ ਕੋਲ ਲੱਗਿਆ ਹੋਇਆ, ਆਪਾਂ ਦਿੱਤੇ ਸਤਾਰਾਂ ਹਜ਼ਾਰ ਰੁਪਇਆ ਮੇਰੇ
ਆਪਾਂ ਲੈ ਕੇ ਚੜੀਏ ਹੋਰ ਥੱਲੇ ਦੁਕਾਨ ਵੀ ਸੈੱਟ ਕਰ ਰਹੇ ਆਪਾਂ।
ਤੂੰ ਆ ਜਿਹੜੀਆਂ ਨੇ ਨਾ ਕਿਤੇ ਦੇਖਿਆ ਨਹੀਂ ਤੈਨੂੰ ਨਿੰਦੂ।
ਪਤਾ ਉਹਦਾ ਮੈਂ ਦੇ ਰਿਹਾ ਵੀ ਸਿਆਲਾ ਚੱਲ ਕੋਈ ਨਹੀਂ।